ਡਾਕਟਰ ਸਾਹਿਬ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਜਦੋਂ ਹੁੰਦੀ ਹੈ ਤਾਂ ਬਾਹਰਲੀਆਂ ਸਟੇਟਾਂ ਵਾਲੇ ਕਹਿ ਲਈਏ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਕਹਿ ਲਈਏ, ਜੋ ਪੰਜਾਬ ਵਿਰੋਧੀ ਨੇ, ਉਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਅਸਲ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਡੇ ਮੰਨਣ ਮੁਤਾਬਕ ਨਸ਼ਾ ਕਿੰਨਾ ਕੁ ਹੈ?
ਬਿਲਕੁਲ। ਬਾਈ ਦੇਖੋ, ਜੇ ਆਪਾਂ ਇਹ ਗੱਲ ਕਰੀਏ ਵੀ ਪੰਜਾਬ ਵਿਰੋਧੀ ਤਾਕਤਾਂ ਹਨਾ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਵੀ ਸਾਡੇ ਪੰਜਾਬ ਨੂੰ ਇੱਕ ਸਾਜ਼ਿਸ਼ਾਂ ਰਾਹੀਂ ਬਦਨਾਮ ਕੀਤਾ ਜਾ ਰਿਹਾ ਹਨਾ, ਸਾਡੀ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ।
ਜੀ। ਹੂੰ।
ਤੇ ਪਰ ਇੱਥੇ ਗੱਲ ਜਿਹੜੀ ਨਸ਼ੇ ਦੀ ਆ, ਇੱਥੇ ਇਹ ਵੀ ਆ ਕਿ ਇਹ ਇਕੱਲੇ ਪੰਜਾਬ ਦਾ ਮੁੱਦਾ ਨਹੀਂ, ਇਹ ਵਰਲਡ ਵਾਈਡ ਇਸ਼ੂ ਆ।
ਠੀਕ ਹੈ ਜੀ।
ਸਾਡੇ ਪੰਜਾਬ ਦੇ ਵਿੱਚ ਨਸ਼ੇ ਦੇ ਵਿੱਚ ਲਗਾਤਾਰ ਵਾਧਾ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ। ਜੀ।
ਸਾਡੇ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਗਏ ਨੇ ਹਨਾ। ਅੱਜ ਮੌਤਾਂ ਦੀਆਂ ਦਰਾਂ ਵਧੀਆਂ ਨੇ, ਇੱਥੇ ਤੱਕ ਸਾਡੀਆਂ ਆਪਾਂ ਕਹਿ ਦਈਏ ਵੀ ਧੀਆਂ ਭੈਣਾਂ ਵੀ ਕਈ ਵਿੱਚੋਂ ਇਹ ਰਾਹ ਤੇ ਭਟਕ ਕੇ ਗਈਆਂ ਨੇ।
ਜੀ। ਹੂੰ।
ਹੁਣ ਇੱਥੇ ਆਪਾਂ ਜਿਹੜਾ ਪਰ ਸੋਸ਼ਲ ਮੀਡੀਆ ਤੇ ਦੇਖਦੇ ਆ ਰੌਲਾ ਜਾਂ ਜਿਹੜੇ ਦੂਜੇ ਲੋਕ ਪਾਉਂਦੇ ਆ, ਉਹ ਜਿਸ ਹਿਸਾਬ ਦਾ ਦਿਖਾਇਆ ਜਾ ਰਿਹਾ ਇੱਕ ਇੱਕ ਹਨਾ ਚੰਨ ਸ਼ੀਸ਼ਾ, ਉਹ ਉਸ ਤਰ੍ਹਾਂ ਦਾ ਪੰਜਾਬ ਬਿਲਕੁਲ ਨਹੀਂ।
ਹੂੰ। ਠੀਕ ਹੈ।
ਅਮਰੀਕਾ, ਕੈਨੇਡਾ ਵਰਗੇ ਵਿਕਸਿਤ ਦੇਸ਼ ਨੇ ਜਿਹੜੇ, ਜਿਨ੍ਹਾਂ ਨੂੰ ਆਪਾਂ ਆਪਾਂ ਤੋਂ ਕਈ ਸਾਲ ਅੱਗੇ ਮੰਨਦੇ ਆ ਹਨਾ, ਤੇ ਬਾਈ ਉੱਥੇ ਤਾਂ ਨੌਜਵਾਨੀ ਫਿਰ ਬਾਈ ਉਹਨਾਂ ਦੀ ਸੜਕਾਂ ਤੇ ਰੁਲਦੀ ਫਿਰਦੀ ਆ।
ਹੂੰ। ਬਿਲਕੁਲ। ਹੂੰ।
ਉੱਥੇ ਤਾਂ ਨਸ਼ੇ ਇੱਕ ਤਰ੍ਹਾਂ ਆਪਾਂ ਕਹਿ ਦਈਏ ਵੀ ਲੀਗਲ ਨੇ ਹਨਾ।
ਹੂੰ।
ਤੇ ਉੱਥੇ ਤੁਸੀਂ ਦੇਖਿਆ ਹੋਊ ਨੌਜਵਾਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਜਾਂਦਾ, ਇਹ ਕਹਿ ਕੇ ਕਿ ਇਹ ਪੇਸ਼ੈਂਟ ਆ ਇੱਕ, ਠੀਕ ਆ ਹਨਾ।
ਹੂੰ।
ਪਰ ਨੌਜਵਾਨੀ ਇੱਕ ਦੇਸ਼ ਦਾ ਭਵਿੱਖ ਹੁੰਦੀ ਆ, ਠੀਕ ਆ।
ਜੀ।
ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡਿਆ ਗਿਆ, ਜਦ ਕਿ ਉਹਨਾਂ ਦੀ ਨੌਜਵਾਨੀ ਗਲੀਆਂ ਦੇ ਵਿੱਚ ਰੁਲ ਰਹੀ ਆ, ਡਿੱਗ ਰਹੀ ਆ। ਉੱਥੇ ਕ੍ਰਾਈਮ ਦਰਾਂ ਦੇ ਵਿੱਚ ਵੀ ਆਪਾਂ ਕਹਿ ਦਈਏ ਆਪਣੇ ਨਾਲੋਂ, ਪੰਜਾਬ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਵਾਧਾ ਹੋ ਰਿਹਾ ਹਰ ਵਾਰ। ਉਹਨਾਂ ਤਾਂ ਸਾਡੇ ਹੈ ਨਹੀਂ, ਪਰ ਉਹ ਦਿਖ ਨਹੀਂ ਰਿਹਾ।
ਹੂੰ।
ਉਹ ਦੇਖ ਹਾਂਜੀ
ਅੱਛਾ, ਤੁਸੀਂ ਤੁਸੀਂ ਡਾਕਟਰ ਹੋ, ਤੁਸੀਂ ਨਸ਼ਾ ਛਡਾਉਂਦੇ ਹੋ ਹਨਾ ਲੋਕਾਂ ਦਾ, ਤੇ ਤੁਹਾਡੇ ਕੋਲੇ ਕਿੰਨੇ ਕੁ ਮਰੀਜ਼ ਆਉਂਦੇ ਨੇ?
ਹਾਂਜੀ
ਤੁਹਾਡੇ ਮੁਤਾਬਕ ਦਰਾਂ ਕਿੰਨੀਆਂ ਘੱਟ ਨੇ ਜਾਂ?
ਹਾਂਜੀ ਬਾਈ ਮੈਂ ਤੁਹਾਨੂੰ ਉਹੀ, ਸੌਰੀ, ਇੱਕ ਮੈਂ ਸਾਰਾ ਦੱਸਦਾ ਬਾਈ ਤੁਹਾਨੂੰ, ਛੋਟਾ ਜਿਹਾ ਮੈਂ ਤੁਹਾਨੂੰ ਹਨਾ ਉਹਦੇ ਵਿੱਚ ਮੈਂ ਕੁਛ ਐਡ ਕਰਨਾ ਚਾਹਾਂਗਾ ਕਿ ਯਾਰ ਜਿਵੇਂ ਉਹ ਉਹਨਾਂ ਦੇ ਨੌਜਵਾਨ ਰੋਲ ਰਹੇ ਨੇ, ਪਰ ਉਹ ਦੇਖ ਨਹੀਂ ਰਹੇ।
ਜੀ।
ਕਿਉਂ ਬਾਈ?
ਹੂੰ। ਹੂੰ।
ਉਹਨਾਂ ਦੇ ਲੋਕ ਆਪਣੀ ਰੌਲਾ ਨਹੀਂ ਪਾਉਂਦੇ, ਉਹਨਾਂ ਦੇ ਆਪਣੇ ਦੇਸ਼ ਦਾ ਭੰਡੀ ਪ੍ਰਚਾਰ ਨਹੀਂ ਕਰਦੇ, ਉਹਨਾਂ ਦੇ ਲੋਕ ਆਪਣਿਆਂ ਦੀਆਂ ਲੱਤਾਂ ਨਹੀਂ ਖਿੱਚਦੇ।
ਠੀਕ ਹੈ। ਹੂੰ।
ਸਾਡੇ ਇੱਥੇ ਜ਼ਿਆਦਾਤਰ ਰੌਲਾ ਪਾਉਂਦੇ ਆ। ਸਾਡੀ ਨੌਜਵਾਨੀ ਜੇ ਭਟਕ ਚੁੱਕੀ ਆ, ਅਣਜਾਣੇ 'ਚ ਭਟਕ ਚੁੱਕੀ ਆ, ਅਸੀਂ ਉਹਨਾਂ ਦੀ ਬਾਂਹ ਫੜਨ ਦੀ ਬਜਾਏ, ਅਸੀਂ ਉਹਨਾਂ ਦਾ ਸਾਥ ਦੇਣ ਦੀ ਬਜਾਏ, ਅਸੀਂ ਤਾਂ ਸੜਕਾਂ ਦੇ ਵੱਲ ਲੈ ਕੇ ਜਲੂਸ ਕੱਢਣ ਤੱਕ ਜਾਂਦੇ ਹਾਂ ਜੇ ਸਾਨੂੰ ਕੋਈ ਆਪਾਂ ਕਹਿ ਦਈਏ ਨਸ਼ੇ 'ਚ ਮਿਲ ਜੇ ਹਨਾ।
ਹੂੰ। ਹੂੰ। ਹੂੰ।
ਉੱਥੇ ਬਾਈ ਵਰਲਡ ਲੈਵਲ ਤੇ ਤਾਂ ਫਿਰ ਪੰਜਾਬੀਅਤ ਇੱਕ ਤਰ੍ਹਾਂ ਬਦਨਾਮ ਹੁੰਦੀ ਆ ਹਨਾ।
ਹੂੰ। ਹੂੰ। ਹੂੰ।
ਹੁਣ ਰਹੀ ਮਰੀਜ਼ਾਂ ਦੀ ਗੱਲ, ਬਾਈ ਮਰੀਜ਼ ਸਾਰੇ ਕਿਸਮ ਦੇ ਆਉਂਦੇ ਆ, ਨੌਜਵਾਨ ਤੋਂ ਨੌਜਵਾਨ ਛੱਡੋ, ਛੋਟੀ ਉਮਰ ਦੇ ਬੱਚਿਆਂ ਤੋਂ।
ਹੂੰ।
ਨਾਬਾਲਗਾਂ ਤੋਂ ਲੈ ਕੇ ਬਜ਼ੁਰਗਾਂ ਤੱਕ, ਠੀਕ ਆ।
ਹੂੰ।
ਤੇ ਉਹ ਚਾਹੇ ਗਰੀਬ ਆ, ਚਾਹੇ ਅਮੀਰ ਆ, ਚਾਹੇ ਉਹ ਬੇਰੋਜ਼ਗਾਰ ਆ, ਚਾਹੇ ਉਹ ਰੋਜ਼ਗਾਰ ਆ, ਚਾਹੇ ਉਹ ਨੌਕਰੀ ਤੇ ਆ, ਚਾਹੇ ਉਹ ਦੇਸ਼ ਵਿਦੇਸ਼, ਚਾਹੇ ਉਹ ਸਕਸੈਸ ਆ, ਚਾਹੇ ਉਹ ਅਨਸਕਸੈਸ ਆ, ਹਨਾ, ਚਾਹੇ ਆਪਾਂ ਕਹਿ ਦਈਏ ਬਈ ਆਪਣੀਆਂ ਕੁੜੀਆਂ ਹੋ ਗਈਆਂ, ਭੈਣਾਂ ਹੋ ਗਈਆਂ, ਹਨਾ।
ਹੂੰ। ਠੀਕ ਹੈ। ਠੀਕ ਹੈ।
ਤੇ ਇਸ ਕਦਰ ਮਰੀਜ਼ ਆ ਰਹੇ ਨੇ, ਦਿਨੋਂ ਦਿਨ ਵਾਧਾ ਵੀ ਹੋ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਹਨਾ।
ਜੀ।
ਤੇ ਮਰੀ ਹਮੇਸ਼ਾ ਕਿਉਂਕਿ ਨਸ਼ਾ ਵਧਣਾ ਬਈ, ਹਨਾ, ਨਸ਼ਾ ਇਹ 'ਚ ਬਦਲਾਅ ਹੋ ਜਾਂਦੇ ਹੁੰਦੇ ਨੇ ਸਮੇਂ ਸਮੇਂ ਤੇ।
ਹੂੰ।
ਜਿਵੇਂ ਕਈ ਸਾਲ ਪਹਿਲਾਂ ਸਮੈਕ ਹੁੰਦੀ ਸੀ, ਫਿਰ ਮੈਡੀਕਲ ਆ ਗਿਆ, ਹਨਾ, ਆਪਣੇ ਭੁੱਕੀ ਫੀਮ ਸ਼ੁਰੂ ਤੋਂ ਚੱਲਦੀ ਆ, ਫਿਰ ਹੁਣ ਚਿੱਟੇ ਦੀ ਗ੍ਰਿਫਤ ਦੇ ਵਿੱਚ ਅਸੀਂ ਜ਼ਿਆਦਾ ਆਏ ਹੋਏ ਆ।
ਹੂੰ।
ਇਸ ਤਰ੍ਹਾਂ ਨਸ਼ਿਆਂ ਦੇ ਬਦਲਾਅ ਹੁੰਦੇ ਨੇ, ਨਸ਼ਾ ਘਟਦਾ ਕਦੇ ਨਹੀਂ ਹੁੰਦਾ।
ਹੂੰ।
ਜੇ ਆ ਦਸ ਜਾਣੇ ਛੱਡਦੇ ਨੇ ਤਾਂ ਪੰਜਾਹ ਜਾਣੇ ਆਪਾਂ ਕਹਿ ਦਈਏ ਲੱਗਦੇ ਆ।
ਹੂੰ।
ਹੁਣ ਇਹਨਾਂ ਦਾ ਹੱਲ ਕਿਵੇਂ ਆ? ਹੱਲ ਬਾਈ ਅਸੀਂ ਨਾ ਆਪਣੇ ਮੁਹੱਲੇ 'ਚ ਨਿਗਾਹ ਮਾਰ ਲਈਏ, ਆਪਣੇ ਆਂਢ ਗੁਆਂਢ 'ਚ ਨਿਗਾਹ ਮਾਰ ਲਈਏ, ਜੇ ਅਸੀਂ ਉਹ ਲੋਕਾਂ ਨੂੰ ਦਦਕਾਰਨ ਦੀ ਬਜਾਏ, ਅਸੀਂ ਉਹ ਲੋਕਾਂ ਤੋਂ ਮੂੰਹ ਫੇਰਨ ਦੀ ਬਜਾਏ, ਅਸੀਂ ਉਹ ਲੋਕਾਂ ਦਾ ਭੰਡੀ ਪ੍ਰਚਾਰ ਕਰਨ ਦੀ ਬਜਾਏ, ਅਸੀਂ ਉਹਨਾਂ ਦੀ ਬਾਂਹ ਫੜ ਕੇ ਕਿਸੇ ਇੱਕ ਚੰਗੇ ਡਾਕਟਰ ਕੋਲ, ਜਿਹਦੇ ਤੇ ਵੀ ਤੁਹਾਨੂੰ ਵਿਸ਼ਵਾਸ ਆ, ਲੈ ਜਾਈਏ, ਜਾਣੀ ਕਿ ਅਸੀਂ ਉਹਦਾ ਇਲਾਜ ਕਰਾ ਲਈਏ, ਕਿਉਂਕਿ ਉਹ ਮਰੀਜ਼ ਆ ਬਾਈ, ਤਾਂ ਉਹ ਅੱਗ ਹੋ ਸਕਦਾ ਸਾਡੇ ਘਰੇ ਆਉਣ ਵਾਲੀ।
ਹੂੰ। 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 ਠੀਕ ਹੈ। ਤੁਸੀਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਦੇ ਇਲਾਜ ਕਰ ਚੁੱਕੇ ਹੋ।
ਬਿਲਕੁਲ। ਬਿਲਕੁਲ ਜੀ।
ਤੁਹਾਡੇ ਕੋਲੇ ਅਜਿਹੀ ਕਿਹੜੀ ਜੜੀ ਬੂਟੀ ਹੈ ਵੀ ਜਿਹੜਾ ਚਾਲੀ ਦਿਨਾਂ ਦੇ ਵਿੱਚ ਮਰੀਜ਼ ਨਸ਼ਾ ਛੱਡ ਜਾਂਦਾ ਤੇ ਦੁਬਾਰਾ ਉਹਨੂੰ ਉਹਦੀ ਆਦਤ ਵੀ ਨਹੀਂ ਪੈਂਦੀ?
ਹੂੰ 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 ਬਾਈ ਨਸ਼ਾ ਪਹਿਲੇ ਦਿਨ ਹੀ ਛੱਡਦਾ,
ਅੱਛਾ, ਨਸ਼ਾ ਪਹਿਲੇ ਦਿਨ ਛੱਡ ਦਿੰਦਾ, ਠੀਕ ਹੈ।
ਨਸ਼ਾ ਪਹਿਲੇ ਦਿਨ ਹੀ ਛੱਡਦਾ, ਬਿਨਾਂ ਤੋੜ ਤਕਲੀਫ ਤੋਂ ਛੱਡਦਾ, ਉਹਨੂੰ ਕੋਈ ਤੋੜ ਤਕਲੀਫ ਨਹੀਂ, ਕਿਉਂਕਿ ਨਸ਼ਾ ਤਾਂ ਉਹ ਹਰੇਕ ਛੱਡਣਾ ਚਾਹੁੰਦਾ, ਇੱਕ ਤੋੜ ਤੋਂ ਡਰਦਾ ਨਹੀਂ ਛੱਡਦਾ।
ਹੂੰ।
ਸਾਡੀ ਜਿਹੜੀ ਮੈਡੀਸਨ ਆ ਬਾਈ, ਪਹਿਲੀ ਗੱਲ ਤਾਂ ਉਹ ਭਾਰਤ ਸਰਕਾਰ ਦੁਆਰਾ ਆਪਾਂ ਕਹਿ ਦਈਏ ਮਾਨਤਾ ਪ੍ਰਾਪਤ ਆ, ਆਯੂਸ਼ ਤੋਂ ਪਾਸ ਆ, ਜੀ ਐਮ ਪੀ ਸਰਟੀਫਾਈਡ ਆ।
ਅੱਛਾ, ਮਾਨਤਾ ਪ੍ਰਾਪਤ ਆ। ਠੀਕ ਹੈ। ਹੂੰ।
ਜਿੰਨੇ ਵੀ ਆਪਾਂ ਕਹਿ ਦਈਏ ਬਈ ਹਨਾ ਇਹ ਆਯੁਰਵੇਦਾ ਨਾਲ ਸੰਬੰਧਿਤ ਮਹਿਕਮੇ ਨੇ, ਉਹਨਾਂ ਸਾਰਿਆਂ ਤੋਂ ਮਾਨਤਾ ਪ੍ਰਾਪਤ ਆ। ਫੇਰ ਬਾਈ ਉੱਥੇ ਹੁਣ ਕੀ ਆ, ਸਾਡੀ ਮੈਡੀਸਨ ਤੋੜ ਤੇ ਤਾਂ ਕੰਮ ਕਰਦੀ ਆ, ਨਾਲ ਇਮਿਊਨਿਟੀ ਤੇ ਕਰਦੀ ਆ, ਨਾਲ ਸਾਈਡ ਇਫੈਕਟਾਂ ਤੇ ਕੰਮ ਕਰਦੀ ਆ।
ਹੂੰ।
ਜਿਹੜੀ ਪਹਿਲੇ ਦਿਨ ਨਸ਼ਾ ਛਡਾਉਂਦੀ ਆ, ਉਸ ਤੋਂ ਬਾਅਦ ਉਹਨੂੰ ਮੈਂਟਲੀ ਫਿਜ਼ੀਕਲੀ ਸਟਰੋਂਗ ਕਰਦੀ ਆ, ਤੇ ਚਾਲੀਵੇਂ ਦਿਨ ਇੱਕ ਸਾਈਡ ਹੋ ਜਾਂਦੀ ਆ ਮੇਨ ਬਈ, ਉਹ ਤੋਂ ਪਰਾਂ ਛਡਾਉਂਦੇ ਨੇ। ਸਾਡੀ ਦਵਾਈ ਦੀ ਆਦਤ ਨਹੀਂ ਹੁੰਦੀ।
ਹੂੰ।
ਫਿਰ ਕੱਲੀ ਦਵਾਈ ਨਹੀਂ ਬਾਈ, ਮੇਨ ਮੇਰਾ ਜਿਵੇਂ ਤੁਸੀਂ ਪੁੱਛਿਆ ਤੁਹਾਡੇ ਕੋਲ ਕੀ ਹੈ ਨਾ, ਸਾਡਾ ਆਪਦਾ ਤਜਰਬਾ ਬਈ ਹਨਾ, ਸਾਡਾ ਹਰੇਕ ਬੰਦੇ ਦਾ ਆਪਾਂ ਕਹਿ ਦਈਏ ਆਪੋ ਆਪਣਾ ਤਜਰਬਾ ਹੁੰਦਾ।
ਜੀ।
ਕੰਮ ਸਾਰੇ ਕਰਦੇ ਨੇ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਮੇਰਾ ਆਪਣਾ ਗਾ ਹਨਾ।
ਹੂੰ।
ਤੇ ਬਾਈ ਮੈਂ ਇਹ ਚੀਜ਼ਾਂ ਖੁਦ ਹੰਢਾਈਆਂ ਨੇ, ਮੈਂ ਦੇਖੀਆਂ ਨੇ ਕਿ ਮੈਨੂੰ ਪਤਾ ਯਾਰ, ਜਦੋਂ ਮੇਰੇ ਘਰ ਦੇ ਇੱਕ ਡਾਕਟਰ ਕੋਲ ਲੈ ਜਾਂਦੇ ਸੀ ਹਨਾ, ਤਾਂ ਉਦੋਂ ਬਈ ਮੈਂ ਕਿਉਂ ਫੇਲ ਹੋ ਜਾਂਦਾ ਸੀ, ਹਨਾ, ਬਈ ਉਹ ਫੇਲੀਅਰ ਕਿਉਂ ਸੀਗਾ, ਜਾਂ ਮੇਰੇ ਘਰ ਦੇ ਸੈਂਟਰ ਛੱਡਦੇ ਸੀ, ਮੈਂ ਨਸ਼ਾ ਕਿਉਂ ਨਹੀਂ ਸੀ ਛੱਡਦਾ।
ਹੂੰ। ਹੂੰ
ਬਾਈ ਮੈਨੂੰ ਪਤਾ ਕਿ ਜਦੋਂ ਇੱਕ ਮਰੀਜ਼ ਦਵਾਈ ਵੀ ਲੈ ਲੈਂਦਾ ਸੀ, ਮੰਨ ਲਓ ਮੈਂ ਦਵਾਈ ਵੀ ਲੈ ਲੈਂਦਾ ਸੀ, ਤਾਂ ਘਾਟ ਕੀ ਰਹਿ ਜਾਂਦੀ ਸੀ, ਤਾਂ ਫਿਰ ਵੀ ਕੀ ਕੀ ਦਿੱਕਤਾਂ ਆਉਂਦੀਆਂ ਸੀ ਬਾਈ, ਉਹ ਚੀਜ਼ਾਂ ਦੂਰ ਕੀਤੀਆਂ ਆਪਣੇ ਤਜਰਬੇ ਰਾਹੀਂ।
ਹੂੰ
ਫਿਰ ਬਾਈ ਇੱਕ ਪਰਿਵਾਰਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਇਹਦਾ ਜਿਵੇਂ ਆਪਾਂ ਐਵੇਂ ਗੱਲ ਐਨਵਾਇਰਮੈਂਟ ਆ ਉਹਦਾ ਚੇਂਜ ਕਰਨਾ, ਫਿਰ ਮਰੀਜ਼ ਨੂੰ ਸਮਝਾਉਣਾ ਭਾਈ ਤੂੰ ਛੱਡਣਾ ਤਾਂ ਚਾਹੁੰਦਾ, ਮੈਨੂੰ ਪਤਾ ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਮਰੀਜ਼ ਤੋਂ ਵੱਧ ਦੁਖੀ ਤਾਂ ਕੋਈ ਹੁੰਦਾ ਹੀ ਨਹੀਂ ਨਸ਼ੇ ਵਾਲੇ ਤੋਂ, ਹਨਾ।
ਹੂੰ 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 ਹੂੰ
ਘਰ ਪਰਿਵਾਰ ਨਾਲੋਂ ਮੈਂ ਕਹਿੰਦਾ ਮਰੀਜ਼ ਜ਼ਿਆਦਾ ਦੁਖੀ ਹੁੰਦਾ, ਜਿਹਨੇ ਹਰ ਵਕਤ ਉਹੀ ਇੱਕ ਚੱਕਰ ਵੀ ਉਹਦੇ ਵਿੱਚ ਉਲਝਿਆ ਰਹਿਣਾ ਬਾਈ।
ਉਲਝਿਆ ਰਹਿਣਾ, ਠੀਕ ਹੈ।
ਪਰ ਉਹਨੂੰ ਕਹਿੰਦੇ ਆ ਭਾਈ ਤੋੜ ਤੋਂ ਡਰਦੇ ਨਹੀਂ ਛੱਡਦੇ, ਦੇਖ ਤੋੜ ਤੈਨੂੰ ਲੱਗਣ ਨਹੀਂ ਦਿੰਦਾ, ਇਹ ਜ਼ਿੰਮੇਵਾਰੀ ਮੇਰੀ ਆ, ਤੂੰ ਇਹ ਨਿਰਣਾ ਕਰ ਲੈ ਬਈ ਨਸ਼ਾ ਤੂੰ ਨਹੀਂ ਕਰਨਾ, ਤੋੜ ਤੈਨੂੰ ਮੈਂ ਨਹੀਂ ਲੱਗਣ ਦਿੰਦਾ, ਕੋਈ ਸਾਈਡ ਇਫੈਕਟ ਨਹੀਂ ਤੇ ਦਵਾਈ ਦੀ ਆਦਤ ਨਹੀਂ ਹੁੰਦੀ, ਇਹੀ ਆ ਤੈਨੂੰ ਭਾਈ ਇਹ ਵੀ ਦੱਸਾਂਗੇ ਆਪਾਂ ਕਿਵੇਂ ਰਹਿਣਾ, ਪਰਿਵਾਰ ਨੂੰ ਵੀ ਭਾਈ ਸਮਝਾਵਾਂਗੇ ਤੇਰੇ ਨਾਲ ਕੋਈ ਗਲਤ ਵਤੀਰਾ ਨਾ ਕਰੇ, ਭਾਈ ਤੁਸੀਂ ਗੁੱਸੇ ਨਾਲ ਨਹੀਂ ਛਡਾ ਸਕਦੇ, ਤੁਸੀਂ ਲੜ ਕੇ ਨਹੀਂ ਛਡਾ ਸਕਦੇ, ਤੁਸੀਂ ਕੁੱਟ ਮਾਰ ਕੇ ਨਹੀਂ ਛਡਾ ਸਕਦੇ, ਤੁਸੀਂ ਕੈਦ ਕਰਕੇ ਨਹੀਂ।
ਹੂੰ ਠੀਕ ਹੈ। ਹੂੰ ਹੂੰ ਹੂੰ
ਭਾਈ ਉਹ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ, ਇੱਕ ਮਰੀਜ਼ ਨੂੰ ਪਰਿਵਾਰ ਕਈ ਵਾਰ ਕਹਿ ਦਿੰਦਾ ਘਿਓ ਖਾ ਲਾ, ਐਂ ਖਾ ਲਾ, ਅਸੀਂ ਤਾਂ ਇਹਨੂੰ ਸਾਰੀਆਂ ਚੀਜ਼ਾਂ ਦੇਣ ਨੂੰ ਤਿਆਰ ਆ।
ਹੂੰ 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 ਹੂੰ
ਬਾਈ ਉਹਦੀ ਪਹਿਲਾਂ ਤੋੜ ਦਾ ਹੱਲ ਕਰਨਾ ਪਊ, ਫਿਰ ਉਹ ਸਾਡੀ ਗੱਲ ਸੁਣੂ, ਹਨਾ।
ਠੀਕ ਹੈ,
ਜਦੋਂ ਆਪਾਂ ਉਹਦੀ ਤੋੜ ਦਾ ਹੱਲ ਕਰਤਾ ਨਾ, ਉਹਦੀ ਤੋੜ, ਉਹ ਫਿਰ ਸਾਡੀ ਹਰ ਤਰ੍ਹਾਂ ਨਾਲ ਗੱਲ ਮੰਨੂਗਾ। ਫਿਰ ਮਰੀਜ਼ ਨੂੰ ਪਿਆਰ ਨੂੰ ਤੁਸੀਂ ਜਿਵੇਂ ਮਰਜ਼ੀ ਸਮਝਾ ਲਓ, ਉਹ ਸਮਝ ਜੂਗਾ।
ਠੀਕ ਹੈ। ਤੇ ਸਾਡੇ ਜਿਹੜੇ ਦਰਸ਼ਕ ਇਸ ਵੇਲੇ ਦੇਖ ਰਹੇ ਨੇ, ਤੁਸੀਂ ਆਪਣਾ ਕੰਟੈਕਟ ਨੰਬਰ ਜ਼ਰੂਰ ਸਾਂਝਾ ਕਰ ਦਿਓ ਤੇ ਕਲੀਨਿਕ ਤੁਹਾਡਾ ਅਸਲ ਦੇ ਵਿੱਚ ਕਿੱਥੇ ਹੈ ਉਹ ਵੀ ਜ਼ਰੂਰ ਸਾਂਝਾ ਕਰੋ।
ਬਾਈ ਵੀਰ ਕਲੀਨਿਕ, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ। ਇਹ ਅਹਿਮਦਗੜ੍ਹ ਮੰਡੀ ਦੇ ਬਿਲਕੁਲ ਨੇੜੇ ਪੈ ਜਾਂਦਾ, ਬੱਸ ਸਟੈਂਡ ਤੋਂ ਇੱਕ ਡੇਢ ਕਿਲੋਮੀਟਰ ਆ ਬਾਈ।
ਅੱਛਾ ਜੀ, ਠੀਕ ਹੈ,
ਤੇ ਨੰਬਰ ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ ਤੇ ਦੂਜਾ ਇਕਾਨਵੇਂ ਇੱਕ ਸੌ ਚੁਰੰਜਾ ਤਿੰਨ ਜ਼ੀਰੋ ਪੱਚੀ ਤੇ ਤੀਜਾ ਪਚਾਸੀ ਪੰਜ ਸੌ ਨੱਬੇ ਚਾਲੀ ਸੱਤ ਸੌ ਦਾ ਜੀ।
ਠੀਕ ਹੈ ਜੀ। ਮਤਲਬ ਜਿਹੜੇ ਵੀ ਨਸ਼ਾ ਛੱਡਣ ਦੇ ਚਾਹਵਾਨ ਇੱਛੁਕ ਨੇ ਉਹ ਜ਼ਰੂਰ ਤੁਹਾਡੇ ਨਾਲ ਕਿਸੇ ਵੇਲੇ ਸੰਪਰਕ ਕਰ ਸਕਦੇ।
ਬਿਲਕੁਲ ਬਿਲਕੁਲ ਬਾਈ, ਜਦ ਮਰਜ਼ੀ ਕਰ ਲੈਣਾ ਬਾਈ, ਧੰਨਵਾਦ।
ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ।